ਜੀ ਨੇ ਵੀ ਜਿਵੇਂ ਗੱਲਾਂ ਕਹੀਆਂ ਵੀ ਵੀ ਹੁਣ ਇਹ ਸਮਝ ਨਹੀਂ ਆਉਂਦੀ ਵੀ ਹਿੰਦੀ ਇੱਕ ਪਾਸੇ ਤਾਂ ਅਸੀਂ ਪੰਜਾਬੀ ਬੋਲੀ ਦੀ ਗੱਲ ਕਰਦੇ ਹਾਂ।
ਜੀ ਜੀ।
ਤੁਸੀਂ ਦੇਖੋ ਕਿ ਸਾਡੇ ਜਿਹੜੇ ਭਾਸ਼ਾ ਵਿਭਾਗ ਦੇ ਇਸ ਵੇਲੇ ਦੇ ਡਾਇਰੈਕਟਰ ਸਾਹਿਬ ਹੈਗੇ, ਉਹਨਾਂ ਨੇ ਇੱਕ ਚਿੱਠੀ ਲਿਖੀ ਸੀ, ਭਗਵੰਤ ਮਾਨ ਜੀ ਨੂੰ ਵੀ ਲਿਖੀ ਸੀ ਤੇ ਚੀਫ ਸੈਕਟਰੀ ਨੂੰ ਵੀ ਸ਼ਾਇਦ ਮੇਰਾ ਖਿਆਲ ਉਹਨਾਂ ਨੇ ਲਿਖੀ ਸੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਯਾਰ ਤੁਸੀਂ ਪੰਜਾਬੀ ਭਾਸ਼ਾ ਨੂੰ ਪ੍ਰਫੁੱਲਤ ਕਰੋ, ਪੰਜਾਬੀ ਭਾਸ਼ਾ ਸਾਡੀ ਸਟੇਟ ਦੀ ਭਾਸ਼ਾ ਹੈ ਔਰ ਇਹਨੂੰ ਜਿਹੜੀ ਹੈਗੀ ਆ ਪਟਰਾਣੀ ਕਹਿ ਸਕਦੇ ਹਾਂ ਆਪਾਂ ਇਹਨੂੰ।
ਜੀ। ਜੀ ਜੀ। ਬਿਲਕੁਲ ਜੀ।
ਬਾਕੀਆਂ ਨੂੰ ਤੁਹਾਨੂੰ ਯਾਦ ਹੋਣਾ ਇੱਕ ਵਾਰੀ ਉਹ ਕਿੱਡਾ ਵੱਡਾ ਕਲਾਕਾਰ ਹੈ ਗੁਰਦਾਸ ਮਾਨ, ਕੈਨੇਡਾ ਦੇ ਵਿੱਚ ਜਾ ਕੇ ਉਹਨੇ ਕੋਈ ਪੁੱਠੀ ਗੱਲ ਹੀ ਕਹਿਤੀ ਸੀ, ਪਟਰਾਣੀ ਨੂੰ ਕੁਝ ਹੋਰ ਕਹਿਤਾ ਸੀ, ਤਾਂ ਉਹਦਾ ਕਿੱਡਾ ਵੱਡਾ ਵਿਵਾਦ ਖੜਾ ਹੋ ਗਿਆ ਸੀ ਤੇ ਉਹਦੀ ਮਤਲਬ ਹੈ ਵੀ ਇੱਕਦਮ ਕਿੱਥੇ ਉਹਦੀ ਸ਼ੋਹਰਤ ਸੀ ਤੇ ਕਿੱਥੇ ਦੀ ਕਿੱਥੇ ਆ ਗਈ ਸੀ।
ਜੀ। ਜੀ। ਬਿਲਕੁਲ ਜੀ।
ਹੁਣ ਇੱਥੇ ਸਵਾਲ ਪੈਦਾ ਹੁੰਦਾ, ਜਿਹੜੀ ਇਹਨਾਂ ਨੇ ਗੱਲ ਕਹੀ ਹੈ ਵੀ ਤੁਸੀਂ ਇੱਕ ਪਾਸੇ ਪੰਜਾਬੀ ਮਾਂ ਬੋਲੀ ਦੀ ਗੱਲ ਕਰਦੇ ਹੋ, ਪਤੰਦਰੋਂ ਖੁਸ਼ ਕਿਹਨੂੰ ਕਰਨਾ ਹੈ?
ਜੀ।
ਜੇ ਕਿਸੇ ਨੂੰ ਲੋੜ ਆ ਉਹਨੇ ਪੰਜਾਬੀ 'ਚ ਪੜ੍ਹਨਾ, ਪੰਜਾਬੀ 'ਚ ਪੜ੍ਹ ਲੇ।
ਹੂੰ।
ਅੱਜ ਦੇ ਜ਼ਮਾਨੇ ਦਾ ਚੰਦੀ ਸਾਹਿਬ ਤੁਸੀਂ ਗੂਗਲ ਤੇ ਟਰਾਂਸਲੇਟ ਕਰ ਸਕਦੇ ਹੋ, ਤੇ ਫਿਰ ਕਿਹਨੂੰ ਖੁਸ਼ ਕਰਨਾ, ਕਿਹਦੀ ਖਾਤਰ ਤੁਸੀਂ ਹਿੰਦੀ ਦਾ ਇਸਤੇਮਾਲ ਕਰਦੇ ਹੋ? ਅਸੀਂ ਹਿੰਦੀ ਦੇ ਵਿਰੋਧੀ ਨਹੀਂ।
ਜੀ।
ਹਿੰਦੀ ਸਾਡੀ ਮਤਲਬ ਇੱਕ ਲਿੰਕ ਲੈਂਗੁਏਜ ਹੈ ਨੈਸ਼ਨਲ ਲੈਵਲ ਦੇ ਉੱਤੇ, ਉਹਨੂੰ ਕੌਮੀ ਭਾਸ਼ਾ ਵੀ ਨਹੀਂ ਕਿਹਾ ਜਾ ਸਕਦਾ ਕਿ ਬਹੁਤ ਸਾਰੇ ਲੋਕ ਤਾਂ ਹਿੰਦੀ ਨੂੰ ਵੀ ਜਿਹੜਾ ਹੈਗਾ ਉਹ ਉਹਦੀ ਮਾਨਤਾ ਨਹੀਂ ਦਿੰਦੇ, ਆਪਣੀ ਜਿਹੜੀ ਹੈ ਰੀਜਨਲ ਲੈਂਗੁਏਜ ਨੂੰ ਮਾਨਤਾ ਦਿੰਦੇ ਆ।
ਹੂੰ ਹੂੰ।
ਜਿਵੇਂ ਤਾਮਿਲਨਾਡੂ ਵਰਗੇ ਸੂਬੇ 'ਚ ਆਪਾਂ ਦੇਖੀਏ ਉਹਨਾਂ ਨੂੰ ਹਿੰਦੀ ਆਉਂਦੀ ਹੈ, ਪਰ ਉਹ ਇਸਤੇਮਾਲ ਆਪਦੀ ਭਾਸ਼ਾ ਕਰਦੇ ਜਾਂ ਉਹ ਕਰਦੇ ਆ ਅੰਗਰੇਜ਼ੀ, ਉਹਨੂੰ ਇਸਤੇਮਾਲ ਕਰਦੇ ਜੀ, ਇੰਟਰਨੈਸ਼ਨਲ ਲਿੰਕ ਲੈਂਗੁਏਜ ਹੈ।
ਬਿਲਕੁਲ ਜੀ। ਬਿਲਕੁਲ ਜੀ। ਹੂੰ ਹੂੰ।
ਸੋ ਇੱਥੇ ਮੈਨੂੰ ਵੀ ਥੋੜੀ ਜਿਹੀ ਗੱਲ ਚੁਭੀ।